ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮਾਲਵਾ ਸੋਲਰ ਬਠਿੰਡੇ ਤੋਂ ਅੱਜ ਅਸੀਂ ਪਹੁੰਚੇ ਜੀ ਮਲੇਰਕੋਟਲੇ ਕੋਲੇ, ਪਿੰਡ ਹੈ ਜੀ ਨੇੜੇ ਸੰਧੌੜ ਪਿੰਡ ਹੈ ਜੀ। ਤੇ ਇੱਥੇ ਪੰਦਰਾਂ ਐਚਪੀ ਦਾ ਸੈੱਟ ਲਾਇਆ ਗਿਆ ਜੀ, ਤੀਹ ਪੈਨਲ ਲਾਏ ਗਏ ਨੇ ਬਾਈਫੇਸ਼ੀਅਲ ਪੰਜ ਸੌ ਨੱਬੇ ਵਾਟ ਦੇ, ਦੋਨੇ ਪਾਸੇ ਜਿਹੜੇ ਕੰਮ ਕਰਦੇ ਨੇ। ਹੌਟ ਡਿੱਪ ਦੇ ਵਿੱਚ ਸਟਰਕਚਰ ਹੈ ਜੀ, ਲੌਕ ਨਟ ਲੱਗੇ ਹੋਏ ਨੇ। ਤੇ ਜਿਨ੍ਹਾਂ ਦੇ ਬਾਈਆਂ ਦੇ ਲਾਈ ਹੈ ਜੀ ਮੋਟਰ, ਉਹਨਾਂ ਨਾਲ ਕਰਾਉਣਾ ਗੱਲਬਾਤ। ਇੱਕ ਸੌ ਅੱਸੀ ਫੁੱਟ ਤੇ ਮੋਟਰ ਚੱਲ ਰਹੀ ਹੈ ਜੀ, ਪੰਦਰਾਂ ਦੀ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਬਾਈ ਜੀ ਆਪਣਾ ਤੇ ਪਿੰਡ ਜੀ? ਫਗਵਾੜੇ ਦੀ ਹੈ, ਠੀਕ ਹੈ ਜੀ, ਫਰਵਾਲੀ ਜੀ, ਠੀਕ ਹੈ ਜੀ। ਤੇ ਸੋਲਰ ਮੋਟਰ ਲਾਈ ਹੈ ਜੀ ਪੰਦਰਾਂ ਦੀ ਤੇ ਮਾਲਵਾ ਸੋਲਰ ਬਠਿੰਡਾ ਨੇ ਲਾਈ। ਕਿਵੇਂ ਲੱਗਿਆ ਜੀ ਤੁਹਾਨੂੰ ਰਿਜ਼ਲਟ?
ਜਿੰਨੀ ਆਮ ਪੰਦਰਾਂ ਦੀ ਮੋਟਰ ਪਾਣੀ ਕੱਢਦੀ, ਉਹਨਾਂ ਕੱਢਦੀ।
ਓਨਾ ਪਾਣੀ ਕੱਢਦੀ ਹੈ ਜਿੰਨੀ ਆਮ ਕੋਈ ਬਿਜਲੀ ਵਾਲੀ ਮੋਟਰ ਪਾਣੀ ਕੱਢਦੀ ਹੈ। ਠੀਕ ਹੈ ਜੀ। ਕਿੰਨੇ ਫੁੱਟ ਤੇ ਚੱਲ ਰਹੀ ਹੈ ਜੀ ਇਹ? ਇੱਕ ਸੌ ਅੱਸੀ ਫੁੱਟ ਤੇ ਜੀ। ਧੰਨਵਾਦ ਬਾਈ। ਬਾਕੀ ਤੁਹਾਨੂੰ ਪਾਣੀ ਦਿਖਾਉਣੇ ਆ ਜੀ ਤੇ ਇੱਕ ਤੁਹਾਨੂੰ ਸਟਾਰਟਰ ਦਿਖਾਉਣੇ ਆ ਜਿਹੜਾ ਫਿਲਹਾਲ ਕਿ ਅੱਜ ਮੌਸਮ ਵੀ ਥੋੜਾ ਜਿਹਾ ਤੁਸੀਂ ਦੇਖ ਸਕਦੇ ਹੋ ਤੇ ਪੈਨਲ ਦੇਖ ਲਓ, ਉੱਪਰੋਂ ਰੇਤਾ ਮਿੱਟੀ ਪਿਆ ਹੋਇਆ ਹੈ। ਤੇ ਪਾਣੀ ਤੁਸੀਂ ਚੈੱਕ ਕਰੋ ਜੀ ਪੰਦਰਾਂ ਦੀ ਮੋਟਰ ਦਾ। ਤੇ ਸਟਾਰਟਰ ਇੱਥੇ ਵੀਹ ਐਚਪੀ ਦਾ ਲੱਗਿਆ ਹੋਇਆ ਜੀ। ਧੰਨਵਾਦ ਜੀ।